ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਕੋਈ ਦਿਨ ਵੀ ਸੁੱਕਾ ਨਹੀਂ ਜਾਂਦਾ ਜਿਸ ਦਿਨ ਪੰਜਾਬ ਵਿੱਚ ਕੋਈ ਵੱਡੀ ਵਾ'ਰ'ਦਾ'ਤ ਨਹੀਂ ਹੁੰਦੀ, ਗੋਲੀਬਾਰੀ ਨਹੀਂ ਹੁੰਦੀ ਜਾਂ ਇੱਕ ਦੂਜੇ ਵਿੱਚ ਪਿੱਤਲ ਭਰਨ ਦਾ ਕੰਮ ਜਿਹੜੇ ਆ ਗੈਂਗਸਟਰ ਨਹੀਂ ਕਰਦੇ। ਦੱਸਦੀ ਹੁਣ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮੱਖਣ ਨਾਮਕ ਇੱਕ ਵਿਅਕਤੀ ਦੇ ਬੱਸ ਅੱਡੇ ਜਾ ਕੇ ਗੋਲੀਆਂ ਮਾਰੀਆਂ ਜਾਂਦੀਆਂ। ਦੱਸਿਆ ਜਾ ਰਿਹਾ ਇੱਕ ਪ੍ਰਾਈਵੇਟ ਬੱਸ ਕੰਪਨੀ ਦਾ ਇਹ ਅੱਡਾ ਇੰਚਾਰਜ ਸੀ ਅਤੇ ਉਹਨਾਂ ਦੇ ਮਾਲਕਾਂ ਦਾ ਇਹ ਕਹਿਣਾ ਹੈ ਕਿ ਇਹ ਸਾਡੇ ਪੁੱਤਾਂ ਵਰਗਾ ਕਰਿੰਦਾ ਸੀ ਜਿਸ ਨੂੰ ਗੋਲੀਆਂ ਨਾਲ ਮਾਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਸੋਲਾਂ ਸਤਾਰਾਂ ਗੋਲੀਆਂ ਜਿਹੜੀਆਂ ਉੱਥੇ ਚਲਾਈ ਗਈਆਂ, ਜਿਸ ਵਿੱਚੋਂ ਬਾਰਾਂ ਤੇਰਾਂ ਗੋਲੀਆਂ ਮ੍ਰਿਤਕ ਮੱਖਣ ਦੇ ਵੱਜਦੀਆਂ। ਹਾਲਾਂਕਿ ਪਹਿਲਾਂ ਗੱਲ ਇਹ ਸਾਹਮਣੇ ਆ ਰਹੀ ਸੀ ਕਿ ਸਵੇਰ ਦੀ ਚਰਚਾ ਇਹ ਚੱਲ ਰਹੀ ਸੀਗੀ ਕਿ ਸ਼ਾਇਦ ਇਹ ਬੱਸ ਦੀ ਟਾਈਮਿੰਗ ਨੂੰ ਲੈ ਕੇ ਲੜਾਈ ਹੁੰਦੀ ਹੈ, ਲੇਕਿਨ ਹੁਣ ਬੱਸਾਂ ਦੇ ਜਿਹੜੇ ਮਾਲਕ ਹੈ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਫਿਰੌਤੀ ਲਈ ਕਾਲ ਪਹਿਲਾਂ ਆਂਦੀ ਰਹੀ ਹੈ, ਡਰਾਇਆ ਧਮਕਾਇਆ ਗਿਆ ਤੇ ਸਾਰੀ ਜਾਣਕਾਰੀ ਉਹ ਪਹਿਲਾਂ ਹੀ ਮਜੀਠਾ ਥਾਣੇ ਦੇ ਐਸਐਚਓ ਨੂੰ ਦੱਸ ਚੁੱਕੇ। ਉਹ ਕਹਿੰਦੇ ਕਿ ਪੁਲਿਸ ਦੀ ਢਿੱਲੀ ਕਾਰਵਾਈ ਹੋਣ ਕਰਕੇ ਮੱਖਣ ਨਾਮ ਦਾ ਉਹਨਾਂ ਦਾ ਕਰਿੰਦਾ, ਪੁੱਤਾਂ ਵਰਗਾ ਕਰਿੰਦਾ, ਉਸ ਦਾ ਕਤਲ ਹੋ ਜਾਂਦਾ। ਪਰ ਦੂਜੇ ਪਾਸੇ ਗੋਪੀ ਘਣਸ਼ਾਮਪੁਰੀਆ ਜਿਹੜੇ ਉਹ ਪੋਸਟ ਪਾ ਕੇ ਇਹ ਜਿਹੜੀ ਜਿਹੜਾ ਕਤਲ ਕੀਤਾ ਹੈ, ਵਾ'ਰ'ਦਾ'ਤ ਕੀਤੀ, ਉਹਦੀ ਜ਼ਿੰਮੇਵਾਰੀ ਲੈਂਦੇ। ਉਹਨਾਂ ਦਾ ਕਹਿਣਾ ਕਿ ਅਸੀਂ ਸਿੱਧੂ ਮੂਸੇਵਾਲੇ ਦਾ ਅਤੇ ਧਰਮੇ ਦੇ ਕਤਲ ਦਾ ਬਦਲਾ ਲਿਆ। ਤਾਂ ਇਹ ਐਂਗਲ ਕਿੱਧਰ ਘੁੰਮ ਰਿਹਾ? ਇੱਕ ਪਾਸੇ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਜਾਂਦੀ ਹੈ ਕਿ ਅਸੀਂ ਕਤਲ ਕੀਤਾ, ਬਦਲਾ ਲਿਆ, ਦੂਜੇ ਪਾਸੇ ਦੱਸਿਆ ਜਾਂਦਾ ਕਿ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀਗੀ, ਪੁਲਿਸ ਨੂੰ ਇਸ ਬਾਰੇ ਜਾਣਕਾਰੀ ਦੇ ਦਿੱਤੀ, ਲੇਕਿਨ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਕਰਕੇ ਇਹ ਵੱਡੀ ਵਾ'ਰ'ਦਾ'ਤ ਹੋਈ ਹੈ। ਪਰ ਪੰਜਾਬ ਦੇ ਜਿਹੜੇ ਹਾਲਾਤ ਆ ਉਹ ਕਿੱਧਰ ਨੂੰ ਤੁਰ ਪਏ ਆ ਕਿ ਪਹਿਲਾਂ ਕਤਲ ਕੀਤਾ ਜਾਂਦਾ ਹੈ। ਸਵਾਲ ਇਹ ਹੈ ਕਿ ਅਸਲਾ ਕਿੱਥੋਂ ਆਂਦਾ, ਦੁਸ਼ਮਣੀਆਂ ਇੰਨੀਆਂ ਵੱਡੀਆਂ ਕਿਉਂ ਹੋ ਜਾਂਦੀਆਂ, ਅਸਲਾ ਕਿੱਥੋਂ ਆ ਰਿਹਾ, ਗੋਲੀਆਂ ਕਿੱਥੋਂ ਆ ਰਹੀਆਂ? ਫਿਰ ਸ਼ਰੇਆਮ ਉਸ ਥਾਂ ਤੇ ਗੋਲੀਆਂ ਚਲਾਈਆਂ ਗਈਆਂ ਜਿੱਥੇ ਬਹੁਤ ਸਾਰੇ ਲੋਕ ਹੁੰਦੇ ਆ, ਮਤਲਬ ਲੋਕਾਂ ਦਾ ਰਸ਼ ਹੁੰਦਾ ਬੱਸ ਅੱਡੇ ਦੇ ਉੱਤੇ। ਤੁਹਾਨੂੰ ਪਤਾ ਹੈ, ਸੁਭਾਵਿਕ ਜਿਹੀ ਗੱਲ ਹੈ ਕਿ ਸੈਂਕੜੇ ਲੋਕ ਜਿਹੜੇ ਆ ਉਹ ਉੱਥੇ ਖੜੇ ਹੁੰਦੇ, ਬੱਸਾਂ ਦਾ ਇੰਤਜ਼ਾਰ ਕਰ ਰਹੇ ਹੁੰਦੇ, ਗੋਲੀ ਕਿਸੇ ਹੋਰ ਦੇ ਵੀ ਲੱਗ ਸਕਦੀ ਸੀਗੀ। ਪਹਿਲੀ ਗੱਲ ਤਾਂ ਇਹ ਕਿ ਅਸਲਾ ਕਿੱਥੋਂ ਆਉਂਦਾ, ਫਿਰ ਦੂਜੀ ਗੱਲ ਇਹ ਹੈ ਕਿ ਮਾਰਨ ਤੋਂ ਬਾਅਦ ਜ਼ਿੰਮੇਵਾਰੀ ਲਈ ਜਾਂਦੀ ਹੈ, ਬੇਪਰਵਾਹੀ, ਪੁਲਿਸ ਦਾ ਕੋਈ ਡਰ ਖੌਫ ਨਹੀਂ, ਪੁਲਿਸ ਦਾ ਕੋਈ ਭੈ ਨਹੀਂ ਇਹਨਾਂ ਮਾੜੇ ਅਨਸਰਾਂ ਨੂੰ, ਇਹਨਾਂ ਬਦਮਾਸ਼ਾਂ ਨੂੰ, ਇਹਨਾਂ ਗੈਂਗਸਟਰਾਂ ਨੂੰ। ਪੁਲਿਸ ਦਾ ਜਿਹੜਾ ਡਰ ਆ ਉਹ ਨਾ ਦੇ ਬਰਾਬਰ ਜਿਹੜਾ ਨਜ਼ਰ ਆਇਆ। ਪਰ ਦੂਜੇ ਪਾਸੇ ਜਦੋਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਮੀਡੀਆ ਨੇ ਕੀਤੀ, ਉਹਨਾਂ ਦਾ ਕਹਿਣਾ ਸੀਗਾ ਕਿ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਤੇ ਬਹੁਤ ਜਲਦ ਜਿਨ੍ਹਾਂ ਨੇ ਕਤਲ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਲੇਕਿਨ ਮ੍ਰਿਤਕ ਮੱਖਣ ਜਿਸ ਕੰਪਨੀ 'ਚ ਕੰਮ ਕਰਦਾ ਸੀਗਾ, ਬੱਸਾਂ ਦੇ ਮਾਲਕ ਦਾ ਕਹਿਣਾ ਹੈ ਕਿ ਜੋ ਉਹਨਾਂ ਨੇ ਸੁਣਿਆ ਹੋਵੇਗਾ, ਮੋਟਰਸਾਈਕਲਾਂ ਤੇ ਵਿਅਕਤੀ ਆਉਂਦੇ ਆ ਤੇ ਗੋਲੀਆਂ ਮਾਰ ਕੇ ਮੱਖਣ ਸਿੰਘ ਦਾ ਕਤਲ ਕਰਕੇ ਚਲੇ ਜਾਂਦੇ, ਤੇ ਉਹਨਾਂ ਨੂੰ ਆਪਣੇ ਪਰਿਵਾਰ ਲਈ ਤੇ ਆਪਣੀ ਜਾਨ ਲਈ ਵੀ ਜਿਹੜਾ ਡਰ ਬਣਿਆ ਹੋਇਆ। ਪਰ ਪੁਲਿਸ ਦਾ ਇਹ ਕਹਿਣਾ ਕਿ ਬਹੁਤ ਜਲਦੀ ਇਹ ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਨੂੰ ਫੜ ਲਿਆ ਜਾਵੇਗਾ। ਦਿਖਾਣੇ ਮੌਕੇ ਤੇ ਪੂਰੀ ਤਸਵੀਰਾਂ।
ਮੇਰੀ ਪਰਿਵਾਰਕ ਟਰਾਂਸਪੋਰਟ ਆ।
ਜਿਹਦੇ ਵਿੱਚ ਕਾਫੀ ਮੁਲਾਜ਼ਮ ਕੰਮ ਕਰਦੇ ਨੇ। ਉਹਦੇ ਵਿੱਚ ਅੱਜ ਸਾਢੇ ਨੌ ਪੰਜਾਹ ਤੇ ਸਵੇਰੇ ਬੱਸ ਸਟੈਂਡ ਤੇ ਅੰਮ੍ਰਿਤਸਰ ਸਾਹਿਬ ਵਿਖੇ ਸਾਡਾ ਇੱਕ ਅੱਡਾ ਇੰਚਾਰਜ ਆ ਮੁੰਡਾ ਮੱਖਣ ਸਿੰਘ, ਉਹਨੂੰ ਸ਼ਰੇਆਮ ਗੋਲੀਆਂ ਮਾਰ ਕੇ ਉਹਦਾ ਕਰ ਦਿੱਤਾ ਗਿਆ ਕਤਲ। ਉਸ ਦੇ ਸਰੀਰ ਦੇ ਵਿੱਚ ਚੌਦਾਂ ਗੋਲੀਆਂ ਵੱਜੀਆਂ ਨੇ। ਸ਼ਰੇਆਮ ਤਿੰਨ ਤੋਂ ਚਾਰ ਮੋਟਰਸਾਈਕਲਾਂ ਦੇ ਵਿਅਕਤੀ ਆਏ ਤੇ ਉਹਨਾਂ ਨੇ ਉਸ ਸਾਡੇ ਵਰਕਰ ਦਾ, ਸਾਡੇ ਟਰਾਂਸਪੋਰਟ ਦਾ ਜਿਹੜਾ ਸੀ ਮੈਨੇਜਰ ਕਹਿ ਲਓ, ਅੱਡਾ ਇੰਚਾਰਜ ਕਹਿ ਲਓ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਸ ਤੋਂ ਪਹਿਲਾਂ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸੀ ਕਿ ਸਾਡੇ ਸਾਰੇ ਪਰਿਵਾਰ ਨੂੰ ਤੇ ਸਾਡੇ ਵਰਕਰ ਸਾਥੀ ਜਿਹੜੇ ਨੇ, ਇਹਨਾਂ ਨੂੰ ਵੱਖ-ਵੱਖ ਗੈਂਗਸਟਰ ਜਿਹੜੇ ਨੇ ਉਹ ਧਮਕੀਆਂ ਦੇ ਰਹੇ ਨੇ।
ਭਾਈ, ਆਪਣਾ ਮਾਈਕ।
ਅਸੀਂ ਪੁਲਿਸ ਸਟੇਸ਼ਨ ਮਜੀਠਾ ਵਿਖੇ ਇੱਕ F I R we lodge ਕਰਾਈ ਸੀ ਗੈਂਗਸਟਰ ਡੋਨੀ ਬਾਲਿਆ ਉਹਦੇ ਬਰਖਲਾਫ। ਉਸ ਤੋਂ ਬਾਅਦ ਜਦੋਂ ਫਿਰ ਸਾਡੇ ਵਰਕਰਾਂ ਨੂੰ ਧਮਕੀਆਂ ਆਈਆਂ, ਫਿਰ ਅਸੀਂ ਕੁਝ ਦਿਨ ਪਹਿਲਾਂ ਹੀ
ਧਮਕੀਆਂ ਦੇ ਵਿੱਚ ਕੀ ਕਹਿੰਦੇ ਨੇ ਜੀ ਇਹ?
ਉਹ ਯਾਰ, ਪਹਿਲੇ ਬੋਲ ਲੈਣ ਦੇ, let him complete.
ਅਸੀਂ ਕੁਝ ਦਿਨ ਪਹਿਲਾਂ ਹੀ ਦਸ ਕੁ ਦਿਨ ਪਹਿਲਾਂ ਹੀ ਅਸੀਂ ਐਸ ਐਚ ਓ ਰਾਮਬਾਗ ਜਿਹੜੇ ਮੈਡਮ ਨੇ, ਉਹਨਾਂ ਨੂੰ ਮੁੰਡਾ ਸਾਡਾ ਕਵਲ ਆ, ਉਹਨੂੰ ਫਿਰ ਧਮਕੀ ਆਈ। ਉਹ ਫਿਰ ਜਾ ਕੇ ਨੋਟ ਕਰਵਾ ਕੇ ਆਇਆ ਤੇ ਥਾਣੇ, ਕਿਉਂਕਿ ਉਹਦਾ ਰੈਜ਼ੀਡੈਂਸ ਮਜੀਠੇ ਥਾਣੇ ਦੇ ਵਿੱਚ ਸੀ, ਉਹ ਉੱਥੇ ਦਰਖਾਸਤ ਦੇ ਕੇ ਆਇਆ। ਪਰ ਪੁਲਿਸ ਦੀ ਢਿੱਲੀ ਕਾਰਵਾਈ ਦੇ ਕਾਰਨ ਅੱਜ ਅਸੀਂ ਆਪਣਾ ਪੁੱਤਾਂ ਵਰਗਾ ਜਿਹੜਾ ਸਾਡਾ ਵਰਕਰ ਸੀ, ਜਿਹੜਾ ਕਮ ਸੇ ਕਮ ਸਾਡੇ ਤੋਂ ਪੱਚੀ ਤੀਹ ਸਾਲ ਤੋਂ, ਜਦੋਂ ਦੀ ਸਾਡੀ ਟਰਾਂਸਪੋਰਟ ਆ, ਉਦੋਂ ਦਾ ਸਾਡਾ ਕੰਮ ਕਰ ਰਿਹਾ ਸੀ, ਤੇ ਅੱਜ ਉਹਦਾ ਜੋ ਅੱਜ ਪੰਜਾਬ ਦੇ ਹਾਲਾਤ ਨੇ, ਸ਼ਰੇਆਮ ਦੇਖ ਲਓ ਕਿਵੇਂ ਗੈਂਗਸਟਰ ਜਿਹੜੇ ਨੇ ਪੰਜਾਬ ਦੀ ਸ਼ਾਂਤੀ ਦਾ ਇਹਨਾਂ ਨੇ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਪਰ ਪੰਜਾਬ ਸਰਕਾਰ ਦੀ ਨਲਾਇਕੀ ਕਹਿ ਲਓ, ਢਿੱਲ ਕਹਿ ਲਓ, ਪਤਾ ਨਹੀਂ ਇਹਨਾਂ ਦੀ ਕੀ ਨੀਤੀ ਆ ਤੇ ਜਿਹੜਾ ਇਹ ਉਹਨਾਂ ਨੂੰ ਕਿਸੇ ਨੂੰ ਵੀ ਜਿਹੜਾ ਵਾ ਮੇਰਾ ਖਿਆਲ ਹੈ ਕਿ ਕੋਈ ਸੁਰੱਖਿਆ ਨਹੀਂ ਦੇ ਰਹੇ। ਅਸੀਂ ਸੀਪੀ ਸਾਹਿਬ ਨੂੰ ਵੀ ਮਿਲੇ ਸੀ, ਮੈਂ ਖੁਦ ਜਾ ਕੇ ਮਿਲ ਕੇ ਆਇਆ ਸੀ ਤੇ ਸਾਰੀ ਇਹਨਾਂ ਨੂੰ ਜਾਣਕਾਰੀ ਦੇ ਕੇ ਆਇਆ ਸੀ, ਪਰ ਕੋਈ ਕਾਰਵਾਈ ਕੋਈ ਨਹੀਂ ਹੋਈ।
ਅੱਛਾ, ਕਿੰਨੇ ਦੀ ਫਿਰੌਤੀ ਮੰਗੀ ਗਈ ਸੀ ਤੁਹਾਡੇ?
ਸਾਡੇ ਕੋਲੋਂ ਇਹਨਾਂ ਨੇ ਦੋ ਕਰੋੜ ਰੁਪਏ ਦੀ ਫਿਰੌਤੀ ਮੰਗੀ ਸੀ, ਸਾਡੇ ਮੁਲਾਜ਼ਮਾਂ ਕੋਲੋਂ, ਸਾਡੇ ਸਾਰਿਆਂ ਕੋਲੋਂ, ਕਿਉਂਕਿ ਕੁਝ ਦਿਨ ਪਹਿਲਾਂ ਮੇਰੇ ਪਰਿਵਾਰ ਨੂੰ, ਮੇਰੀ ਵਾਈਫ ਨੂੰ ਤੇ ਮੇਰੀ ਬੇਟੀ ਦਾ ਨਾਮ ਲੈ ਕੇ ਉਹਨਾਂ ਨੇ ਜਿਹੜੇ ਸੀ ਫੋਨ ਕੀਤੇ ਸੀ, ਤੇ ਮੈਂ ਡੀਜੀ ਸਾਹਿਬ ਦੇ ਨੋਟਿਸ 'ਚ ਵੀ ਲਿਆਇਆ ਸੀ, ਏਡੀਜੀਪੀ ਜਿਹੜੇ ਹੈਗੇ ਨੇ ਸਿਕਿਉਰਿਟੀ ਵਾਲੇ ਉਹਨਾਂ ਨੂੰ ਵੀ, ਸੀਪੀ ਅੰਮ੍ਰਿਤਸਰ ਤੇ ਐਸਐਸਪੀ ਬਟਾਲਾ ਨੂੰ ਮੈਂ ਲਿਖਤੀ ਦਰਖਾਸਤ ਦਿੱਤੀ ਸੀ, ਜਿਹਦੇ ਤੇ ਐਫ ਆਈ ਆਰ ਜਿਹੜੀ ਆ ਪਿਛਲੇ ਮਹੀਨੇ ਹੀ ਇਹਨਾਂ ਨੇ ਲਾਂਚ ਕੀਤੀ ਆ। ਉਹਨਾਂ ਨੇ ਸ਼ਰੇਆਮ ਕਿਹਾ ਸੀ ਕਿ ਤੇਰੀ ਵਾਈਫ ਫਲਾਣੇ ਸਕੂਲ ਪੜ੍ਹਾਉਂਦੀ ਆ, ਬੇਟੀ ਤੇਰੀ ਫਲਾਣੇ ਸਕੂਲ ਪੜ੍ਹਦੀ ਆ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਮੈਂ ਇਹੋ ਹੀ ਚਾਹਾਂਗਾ ਕਿ ਪੁਲਿਸ ਜਿਹੜਾ ਵਾ ਸਾਡਾ ਜਿਹੜਾ ਪੁੱਤਾਂ ਵਾਲਾ ਵਰਗਾ ਵਰਕਰ ਮਾਰਿਆ ਗਿਆ, ਉਹਦੇ ਕਾਤਲਾਂ ਨੂੰ ਫੜ ਕੇ ਤੇ ਸਜ਼ਾ ਦੇ।
ਸਰ, ਅੱਜ ਪੋਸਟ ਵੀ ਪਾਈ ਗਈ ਜੀ ਉਹਨਾਂ ਦੇ ਵੱਲੋਂ।
ਹਾਂ, ਮੈਨੂੰ ਹੁਣੇ ਮੇਰੇ ਵਰਕਰਾਂ ਨੇ ਦਿਖਾਇਆ ਕਿ ਕੋਈ ਡੋਨੀ ਬੱਲ ਆ, ਕੋਈ ਗੈਂਗਸਟਰ, ਉਹਨੇ ਇਸ ਦੀ ਜ਼ਿੰਮੇਵਾਰੀ ਲਈ ਆ। ਦੇਖ ਲਓ ਜੀ ਕਿਵੇਂ ਸ਼ਰੇਆਮ ਬੰਦਾ ਮਾਰ ਕੇ ਸ਼ਰੇਆਮ ਪੋਸਟਾਂ ਪਾ ਰਹੇ ਨੇ ਤੇ ਪੁਲਿਸ ਕੁਝ ਵੀ ਨਹੀਂ ਕਰ ਰਹੀ।
ਧਰਮੇ ਦਾ ਵੀ ਨਾਮ ਆਇਆ ਜੀ ਇਹਦੇ ਵਿੱਚ, ਉਹ ਕਹਿੰਦੇ ਧਰਮੇ ਦੇ ਬੜਾ ਖਿਲਾਫ ਚੱਲ ਰਿਹਾ ਸੀ ਜੀ ਇਹ।
ਪਤਾ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ ਕੌਣ ਧਰਮਾ ਕੀ ਆ, ਇਹਦੇ ਪੁਲਿਸ ਜਾਣਦੀ ਹੋਊਗੀ ਜੀ। ਅਸੀਂ ਤਾਂ ਅਮਨ ਪਸੰਦ ਸ਼ਹਿਰੀ ਆ ਜੀ, ਸਰਕਾਰ ਨੂੰ ਟੈਕਸ ਦਿੰਦੇ ਆ, ਲੱਖਾਂ ਰੁਪਈਆ ਟੈਕਸ ਦਈਦਾ ਵਾ ਸਿਰਫ ਆਪਣੇ ਕਾਰੋਬਾਰ ਨੂੰ ਚਲਾਉਣ ਦੇ ਲਈ, ਪਰ ਪੁਲਿਸ ਜਿਹੜੀ ਆ ਕੋਈ ਸੁਰੱਖਿਆ ਜਾਂ ਕੋਈ ਹੋਰ ਗੱਲ ਨਹੀਂ ਕਰਦੀ।
ਅੱਛਾ ਸਰ, ਇਹਦੇ ਕੋਲ ਵੀ ਇਹਦੇ ਕੋਲ ਵੀ ਫਰੋਤੀ ਮੰਗੀ ਗਈ ਸੀ, ਜਿੱਦਾਂ ਤੁਹਾਡੇ ਸੀਗਾ ਪਹਿਲੇ EMPLOYEE ਕੋਲ ਮੰਗੀ ਗਈ ਸੀ?
ਦੋਨਾਂ ਨੂੰ ਹੀ ਧਮਕੀਆਂ ਵੀ ਆਈਆਂ, ਫਰੌਤੀ ਵੀ ਮੰਗੀ। ਇੱਥੋਂ ਤੱਕ ਕਿ ਜਿਹੜਾ ਸਾਡੇ ਮੁੰਡਾ ਹੈਗਾ ਵਾ ਕਵਲ, ਉਹਦੇ ਭਰਾ ਨੂੰ ਵੀ ਸ਼ਰੇਆਮ ਉਹ ਟੈਲੀਫੋਨ ਕਰਦੇ। ਅਸੀਂ ਤਾਂ ਬੜੀ ਵਾਰੀ ਪੁਲਿਸ ਨੂੰ ਦੱਸ ਚੁੱਕੇ ਹਾਂ ਜੀ ਸਾਰੇ ਮਸਲੇ ਬਾਰੇ।
ਨੈਗਲੀਜੈਂਸੀ ਸਮਝਦੇ ਹੋ ਪੁਲਿਸ ਦੀ ਹੈ ਜੀ ਇਹ ਸਾਰਿਆਂ ਨਾਲੋਂ ਵੱਡੀ?
ਕਿਉਂਕਿ ਪੁਲਿਸ ਦੀ ਬਹੁਤ ਵੱਡੀ ਅਣਗਹਿਲੀ ਆ ਜੀ। ਹਾਲੇ ਹਫ਼ਤਾ ਪਹਿਲਾਂ ਹੀ ਦੇ ਐਸ ਐਚ ਓ ਜਿਹੜੇ ਹੈਗੇ ਨੇ ਰਾਮਬਾਗ, ਉਹਨਾਂ ਨੂੰ ਅਸੀਂ ਲਿਖਤੀ ਆਪਣਾ ਲਿਖਤੀ ਤਾਂ ਨਹੀਂ ਦਿੱਤੀ, ਦੱਸ ਕੇ ਆਏ ਸੀ। ਟੈਲੀਫੋਨ ਜਿਹੜੀ ਕਾਲ ਆਈ ਸੀ ਉਹ ਦਿਖਾ ਕੇ ਆਏ ਸੀ, ਕਿਉਂਕਿ ਮੁੰਡਾ ਕੰਮ ਸਾਡੇ ਕੋਲ ਹੀ ਤੇ ਕਰਦਾ ਸੀ, ਪਰ ਉਹਦਾ ਜਿਹੜਾ ਰੈਜ਼ੀਡੈਂਸ ਆ ਉਹ ਮਜੀਠੇ ਥਾਣੇ ਦੇ ਮਜੀਠੇ ਥਾਣੇ ਦਰਖਾਸਤ ਦਿੱਤੀ ਆਪਾਂ, ਇਹ ਉੱਥੇ ਦਿੱਤੀ ਸੀ ਦਰਖਾਸਤ।
ਹੁਣ ਵੱਡੇ ਅਧਿਕਾਰੀ ਇੱਥੇ ਪਹੁੰਚੇ ਨੇ, ਹੋਰ ਵੀ ਤੁਹਾਡੇ ਕੋਲ ਬਹੁਤ ਸਾਰੇ ਮੁਲਾਜ਼ਮ ਕੰਮ ਕਰਦੇ ਨੇ, ਉਹਨਾਂ ਦੀ ਸੇਫਟੀ ਲਈ ਕੀ ਮੰਗ ਕੀਤੀ ਗਈ ਹੈ?
ਮੈਂ ਤਾਂ ਇਹੋ ਹੀ ਕਿਹਾ ਜੀ ਕਿ ਸਾਡੇ ਮੁਲਾਜ਼ਮਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇ, ਕਿਉਂਕਿ ਅਸੀਂ ਟੈਕਸ ਪੇਈ ਹਾਂ, ਕਰੋੜਾਂ ਰੁਪਈਆ ਟੈਕਸ ਦੇਈਦਾ ਜੀ ਸਰਕਾਰ ਨੂੰ, ਕਾਹਦੇ ਵਾਸਤੇ ਦਿੰਦੇ ਹਾਂ? ਸਿਰਫ ਇਸੇ ਕਰਕੇ। ਮੇਰਾ ਖਿਆਲ ਹੈ ਕਿ ਸਾਡੇ ਗਨ ਸਾਨੂੰ ਮੁੰਡਿਆਂ ਨੂੰ ਅਸੀਂ ਕਹਿ ਕੇ ਆਏ ਸੀ ਕਿ ਸੁਰੱਖਿਆ ਦਿੱਤੀ ਜਾਵੇ। ਇਹਨਾਂ ਨੇ ਜੇ ਕਿਸੇ ਦਰਜੀ ਨੂੰ ਤੇ ਆ ਜਾਂਦੀ ਆ ਜਾਂ ਕਿਸੇ ਮੋਚੀ ਨੂੰ ਆਉਂਦੀ ਕਾਲ, ਉਹਨੂੰ ਤਾਂ ਤਿੰਨ ਤਿੰਨ ਗਨਮੈਨ ਦੇ ਦਿੰਦੇ ਨੇ, ਤੇ ਸਾਡੇ ਗਨ ਸਾਡੇ ਸਾਡੇ ਵਿਅਕਤੀ ਸੀ ਉਹਨਾਂ ਦਾ ਜਿਹੜੇ ਮੁਲਾਜ਼ਮ ਸਾਡੇ ਉਹਨਾਂ ਦਾ ਖਿਆਲ ਹੀ ਨਹੀਂ ਰੱਖਿਆ।
ਠੀਕ ਹੈ ਜੀ।
ਠੀਕ।
ਕਿੱਧਰੋਂ ਆਏ, ਪਤਾ ਲੱਗਾ ਕੁਝ?
ਹਾਂਜੀ ਭਾਜੀ, ਇਹ ਪਤਾ ਨਹੀਂ ਕਿੱਧਰੋਂ ਆਈ ਹੈ। ਮੈਂ ਇੱਥੇ ਖਲੋਤਾ ਹੀ ਹੈ, ਠੀਕ ਹੈ, ਉਧਰ ਮੈਂ ਚਿਪਸਾਂ ਦੇ ਕੇ ਤੇ ਖਲੋਤਾ ਹੀ ਹੈ। ਜਬ ਆ, ਆਕੇ ਮੈਂ ਇਸ ਤਰ੍ਹਾਂ ਲੱਗ ਗਿਆ, ਮੈਂ ਪਤਾ ਨਹੀਂ ਕਰੰਟ ਨਾ ਕਿ ਪੈ ਗਿਆ। ਮੈਂ ਦੇਖਿਆ ਪਤਾ ਉਂਗਲ ਖੂਨ ਹੀ ਖੂਨ ਹੋ ਗਿਆ ਮੇਰਾ।
ਭਈਆ, ਇਹਦਾ ਕੀ ਮਾਮਲਾ ਹੈ?
ਇਹ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਇੱਕ ਫਾਇਰਿੰਗ ਇੰਸੀਡੈਂਟ ਬੱਸ ਸਟੈਂਡ ਹੋਇਆ ਹੈ, ਜਿਸ ਸੰਬੰਧੀ ਅਸੀਂ ਮੌਕੇ ਤੇ ਪਹੁੰਚ ਕੇ ਤਫਤੀਸ਼ ਆਪਣੀ ਸ਼ੁਰੂ ਕਰਤੀ ਹੈ ਤੇ ਜੋ ਜ਼ਖਮੀ ਨੂੰ ਆਪਣਾ ਫਸਟ ਏਡ ਲਈ ਹਸਪੀਟਲ ਐਡਮਿਟ ਕਰਵਾਇਆ ਗਿਆ ਹੈ।
ਕਿਸੇ ਤਰ੍ਹਾਂ ਦਾ ਜਾਨੀ
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ?
ਹਾਂਜੀ,
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਨੇ?
ਅ, ਫਿਲਹਾਲ ਤਾਂ ਸਾਨੂੰ ਛੇ ਖੋਲ ਉੱਥੋਂ ਮਿਲੇ ਨੇ, ਠੀਕ ਹੈ। ਬਾਕੀ ਇਨਵੈਸਟੀਗੇਸ਼ਨ ਸਾਡੀ ਜਾਰੀ ਹੈ। ਜੇ ਮੈਂ ਇਨੀਸ਼ੀਅਲ ਸਟੇਜ ਤੇ ਕੁਝ ਵੀ ਨਹੀਂ ਕਹਿ ਸਕਦਾ ਜੀ,
ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਸਰ ਕਿ
ਅਜੇ ਕੁਝ ਵੀ ਨਹੀਂ ਕਹਿ ਸਕਦਾ, ਇਨੀਸ਼ੀਅਲ ਸਟੇਜ ਹੈ। ਅਸੀਂ ਤੁਹਾਨੂੰ ਆਪਣੇ ਆਪ
ਸਰ
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ?
ਬਰੀਫ ਕਰ ਦਾਂਗੇ। ਹਾਂਜੀ ਹਾਂਜੀ, ਸੀਸੀਟੀਵੀ ਖੰਗਾਲ ਰਹੇ ਸਰ।
ਕਿੰਨੇ ਜਣੇ ਨੂੰ ਸਰ ਗੋਲੀ ਲੱਗੀ ਹੈ ਜੀ?
ਅ, ਇੱਕ ਇੱਕ ਵਿਅਕਤੀ ਨੂੰ ਲੱਗੀ ਹੈ।
ਹਾਲਤ ਕਿਸ ਤਰ੍ਹਾਂ
ਤੇ ਸਰ, ਇੱਕ ਦੁਕਾਨਦਾਰ ਨੂੰ ਵੀ ਲੱਗੀ, ਇੱਕ ਦੁਕਾਨਦਾਰ ਨੂੰ ਵੀ ਲੱਗੀ ਗੋਲੀ ਜੀ।
ਹਾਲ ਤਾਂ ਜੀ ਜੇਰ ਇਲਾਜ ਹੈ ਜੀ। ਅ, ਉਸ ਬਾਰੇ ਨਹੀਂ ਇਹ ਜਾਣਕਾਰੀ, ਇਸ ਇੱਕ ਨੂੰ ਪਤਾ ਲੱਗਾ ਸਾਨੂੰ ਇਹ ਲੱਗੀ।
ਸਰ, ਕਿੰਨੀ ਕੁ ਉਮਰ ਸੀ ਜਿਹੜੀ ਅਹ, ਗੋਲੀ ਲੱਗੀ?
ਫਿਲਹਾਲ ਡੀਅਰ ਇਨੀਸ਼ੀਅਲ ਸਟੇਜ ਹੈ, ਇਹ ਕੋਈ ਸਾਨੂੰ ਇਸ ਬਾਰੇ ਨਹੀਂ ਪਤਾ ਅਜੇ। ਅਸੀਂ ਤੁਹਾਨੂੰ ਅੱਜ ਦੱਸਾਂਗੇ।
ਪਛਾਣ ਹੋਈ ਬੰਦੇ ਦੀ ਜਿਸ ਜਿਸ ਦੇ ਗੋਲੀ ਵੱਜੀ ਹੈ
ਕੋਈ ਮੱਖਣ ਮੱਖਣ ਨਾਂ ਦਾ ਵਿਅਕਤੀ ਹੈ, ਉਹਨੂੰ ਲੱਗੀ ਹੈ ਜੀ। ਹਾਂਜੀ, ਉਹ ਆਪਾਂ ਕਰ ਰਹੇ ਹਾਂ ਜੀ, ਕਰ ਰਹੇ ਹਾਂ, ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਜਿਸ ਦੇ ਵੱਲੋਂ ਚਲਾਈ ਗਈ ਉਸ ਦੀ ਕੋਈ ਪਛਾਣ ਬਾਰੇ? ਓਕੇ।